ਜਿਹੜੇ ਹੁਣ ਹਰਾ ਚਾਰਾ ਸਰਦੀਆਂ 'ਚ ਬੰਦੇ ਹਲੇ ਵੀ barseem ਬੀਜ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਤੁਸੀਂ ਫਸੋਗੇ।
ਹੂੰ
ਤੁਸੀਂ ਰਾਈ ਘਾਹ ਤੇ ਲੂਸਣ ਇਹਨਾਂ ਨੂੰ ਰਲਾ ਕੇ ਬੀਜੋ। ਸਰੋਂ ਤੁਸੀਂ ਦਸ ਪਰਸੈਂਟ ਤੋਂ ਵੱਧ ਪਾਤੀ barseem ਦੀ, ਤੁਹਾਡਾ ਪੰਗਾ ਪੈਣਾ ਹੀ ਪੈਣਾ। ਕਈਆਂ ਨੂੰ ਤਾਂ ਗੋਹੇ 'ਚ ਗੋਹਾ ਵੀ ਨਹੀਂ ਵੱਜਦਾ।
ਹੂੰ
ਪਰ ਜਿਹੜੇ ਬਚਾ ਰਹੇ ਆ, ਜਿਹੜੇ ਸੱਤਰ ਅੱਸੀ ਲੀਟਰ ਮੇਲਿਆਂ 'ਚ ਕੱਢ ਰਹੇ ਆ, ਹਰ ਜ਼ਿਲ੍ਹੇ 'ਚ ਹੈਗੇ।
ਉਹ ਕਿਵੇਂ ਬਚਾ ਰਹੇ ਨੇ?
ਚੀਜ਼ਾਂ ਚਾਰ ਨੇ: ਖੁਰਾਕ, ਪ੍ਰਬੰਧਨ, ਠੀਕ ਹੈ, ਨਸਲ ਤੇ ਮੰਡੀਕਰਨ।
ਪਹਿਲਾਂ ਖੁਰਾਕ ਤੇ ਅਸੀਂ ਆਵਾਂਗੇ। ਦੀਆਂ ਨੇ ਧੜੱਲੇ ਦੇ ਨਾਲ ਵੱਡੀ ਐਡਵਰਟਾਈਜ਼ਮੈਂਟ ਕਰਦੀਆਂ ਨੇ ਕਿ ਇਹ ਪ੍ਰੋਡਕਟ ਪਾਓ ਆਪਣੇ ਪਸ਼ੂਆਂ ਨੂੰ ਤੇ ਬਹੁਤ ਤੁਹਾਨੂੰ ਦੁੱਧ ਹੈ ਜਿਹੜਾ ਉਹ ਉਹ ਮਿਲੇਗਾ ਤੇ ਹਾਂ
ਨਹੀਂ ਨਹੀਂ, ਇਹ ਖੁਰਾਕ ਨਹੀਂ ਹੈਗੀ ਨਾ ਨਾ। ਦੁੱਧ 'ਚ ਸਤਾਸੀ ਪਰਸੈਂਟ ਪਾਣੀ ਹੁੰਦਾ, ਪਸ਼ੂ ਦੇ ਸਰੀਰ 'ਚ, ਸਾਡੇ ਸਰੀਰ 'ਚ ਸੱਤਰ ਪਰਸੈਂਟ ਪਾਣੀ ਹੈ। ਪਸ਼ੂ ਨੂੰ ਡੇਢ ਸੌ ਸਵਾ ਸੌ ਲੀਟਰ ਪਾਣੀ ਚਾਹੀਦਾ ਰੋਜ਼ ਦਾ, ਮਿਲ ਰਿਹਾ ਨਹੀਂ ਮਿਲ ਰਿਹਾ? ਇਹ ਇੱਕ ਪਸ਼ੂ 'ਚ ਅੱਠ ਸੌ ਕਰੋੜ ਤੋਂ ਵੱਧ ਮਿੱਤਰ ਕੀੜੇ ਹੁੰਦੇ ਆ, ਅੱਠ ਸੌ ਕਰੋੜ, ਦੁਨੀਆ ਦੀ ਕੁੱਲ ਆਬਾਦੀ ਤੋਂ ਜ਼ਿਆਦਾ।
ਜੀ,
ਸਾਡੇ ਪੇਟ 'ਚ ਵੀ ਕਰੋੜਾਂ ਦੀ ਗਿਣਤੀ 'ਚ ਮਿੱਤਰ ਕੀੜੇ ਹੁੰਦੇ ਆ।
ਠੀਕ ਹੈ।
ਔਰ ਚਿੱਟਾ ਨਮਕ, ਆਇਓਡਾਈਜ਼ਡ ਨਮਕ ਛੱਡ ਦਿਓ, ਘਰਾਂ 'ਚੋਂ ਕੱਢ ਦਿਓ, ਪਸ਼ੂਆਂ 'ਚੋਂ ਕੱਢ ਦਿਓ। ਪੋਟਾਸ਼ੀਅਮ ਬਹੁਤ ਘਟਦਾ।
ਹੂੰ
ਪੋਟਾਸ਼ੀਅਮ ਘਟਣ ਕਰਕੇ ਪਸ਼ੂ ਮਿੱਟੀ, ਇੱਟਾਂ, ਲੱਕੜ, ਪਾਥੀਆਂ, ਕੱਪੜਿਆਂ ਨੂੰ ਮੂੰਹ ਮਾਰਦੇ ਆ, ਪਾਣੀ ਦੇ ਖੇਲ 'ਚ ਮੂੰਹ ਡੁਬੋ ਕੇ ਉਹ ਖੜੇ ਰਹਿੰਦੇ ਆ, ਜੀਭ ਮਾਰੀ ਜਾਂਦੇ ਆ, ਸੱਪ ਵਾਂਗੂ ਜੀਭ ਹਿਲਦੀ ਹੈ। ਮੈਂ ਤਾਂ ਦੇਖੋ ਬਾਜ਼ਾਰ ਦੀ ਕਿਸੇ ਫੀਡ ਦੀ ਨਾ ਤਾਂ ਹਮਾਇਤ ਕੀਤੀ ਹੈ ਜੀ, ਨਾ ਕਰਨੀ।
ਠੀਕ ਹੈ,
ਸਾਡੇ ਟੀਚਰ ਕਹਿੰਦੇ ਸੀ, ਕਹਿੰਦੇ ਇੱਕ ਡੰਗਰ ਨਾਲ ਨਾ ਦੋ ਬੰਦੇ ਤਾਂ ਬੰਨੇ ਹੀ ਹੁੰਦੇ, ਗੋਹੇ 'ਚ ਗਿੱਟੇ ਲਪੇੜੀ ਫਿਰਦੇ।
ਠੀਕ ਹੈ। ਗੋਹੇ 'ਚ ਗਿੱਟੇ ਲਬੇੜੀ ਫਿਰਦੇ ਆ।
ਉਹ ਕਈਆਂ ਨੂੰ ਤਾਂ ਗੋਹੇ 'ਚ ਗੋਹਾ ਵੀ ਨਹੀਂ ਵੱਜਦਾ।
ਹੂੰ
ਪਰ ਜਿਹੜੇ ਬਚਾ ਰਹੇ ਆ, ਜਿਹੜੇ ਸੱਤਰ ਅੱਸੀ ਲੀਟਰ ਮੇਲਿਆਂ 'ਚ ਕੱਢ ਰਹੇ ਆ, ਹਰ ਜ਼ਿਲ੍ਹੇ 'ਚ ਹੈਗੇ।
ਉਹ ਕਿਵੇਂ ਬਚਾ ਰਹੇ ਨੇ?
ਵਿਗਿਆਨਕ ਦੇਖੋ ਇਹ 'ਚ ਕੀ ਹੈ ਨਾ, ਆਪਾਂ ਕਹਿੰਦੇ ਆ ਵੀ ਚੀਜ਼ਾਂ ਚਾਰ ਨੇ: ਖੁਰਾਕ, ਪ੍ਰਬੰਧਨ, ਠੀਕ ਹੈ, ਨਸਲ ਤੇ ਮੰਡੀਕਰਨ।
ਪਹਿਲਾਂ ਖੁਰਾਕ ਤੇ ਅਸੀਂ ਆਵਾਂਗੇ।
ਹਾਂ,
ਖੁਰਾਕ ਦੇ ਵਿੱਚ ਨਾ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਨੇ ਧੜੱਲੇ ਦੇ ਨਾਲ ਵੱਡੀ ਐਡਵਰਟਾਈਜ਼ਮੈਂਟ ਕਰਦੀਆਂ ਨੇ ਕਿ ਇਹ ਪ੍ਰੋਡਕਟ ਪਾਓ ਆਪਣੇ ਪਸ਼ੂਆਂ ਨੂੰ ਤੇ ਬਹੁਤ ਤੁਹਾਨੂੰ ਦੁੱਧ ਹੈ ਜਿਹੜਾ ਉਹ ਉਹ ਮਿਲੇਗਾ ਤੇ ਹਾਂ, ਤੇ ਘਰ ਦਾ ਦਾਣਾ ਚੰਗਾ ਹੈ ਜਾਂ ਮਾਰਕੀਟ ਦੇ ਵਿੱਚੋਂ, ਬਾਜ਼ਾਰ ਦੇ ਵਿੱਚੋਂ ਲਿਆਂਦੀ ਸ਼ੈ ਚੰਗੀ ਹੈ?
ਨਹੀਂ ਨਹੀਂ, ਇਹ ਖੁਰਾਕ ਨਹੀਂ ਹੈਗੀ ਨਾ ਨਾ। ਦੇਖੋ ਪਹਿਲੀ ਗੱਲ ਇਹ ਹੈ, ਖੁਰਾਕ ਦਾ ਮਤਲਬ ਹੈ ਜਦੋਂ ਪਸ਼ੂ ਪਾਲਣ 'ਚ ਗੱਲ ਹੁੰਦੀ ਹੈ, ਖੁਰਾਕ ਦਾ ਪਹਿਲਾ ਹਿੱਸਾ ਹੈਗਾ ਹਰਾ ਚਾਰਾ।
ਹੂੰ ਜੀ।
ਹਰਾ ਚਾਰਾ ਹੋ ਸਕਦਾ ਮੱਕੀ ਦਾ ਅਚਾਰ ਹੋ ਸਕਦਾ, ਚੁਕੰਦਰ ਦਾ ਅਚਾਰ ਹੋ ਸਕਦਾ, ਤਿੰਨੋਂ ਹੋ ਸਕਦੇ।
ਹੂੰ
ਪਹਿਲਾਂ ਤਾਂ ਹਰਾ ਚਾਰਾ ਥੋੜਾ ਵਧੀਆ ਬਣਾਈਏ, ਬਣਾਉਣ ਦੀ ਲੋੜ ਹੈ।
ਜਿਹੜੇ ਹੁਣ ਹਰਾ ਚਾਰਾ ਸਰਦੀਆਂ 'ਚ ਬੰਦੇ ਹਲੇ ਵੀ barseem ਬੀਜ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਤੁਸੀਂ ਫਸੋਗੇ।
ਹੂੰ।
ਤੁਸੀਂ ਰਾਈਕਾ ਤੇ ਲੂਸਣ ਇਹਨਾਂ ਨੂੰ ਰਲਾ ਕੇ ਬੀਜੋ। ਸਰੋਂ ਤੁਸੀਂ ਦਸ ਪਰਸੈਂਟ ਤੋਂ ਵੱਧ ਪਾਤੀ barseem ਦੀ, ਤੁਹਾਡਾ ਪੰਗਾ ਪੈਣਾ ਹੀ ਪੈਣਾ।
ਠੀਕ ਹੈ।
ਹਰਾ ਚਾਰਾ ਜੁਗਾਲੀ ਕਰਨ ਵਾਲੇ ਪਸ਼ੂਆਂ ਦੀ ਪਹਿਲੀ ਖੁਰਾਕ ਹਰਾ ਚਾਰਾ। ਦੂਜਾ ਪਾਣੀ।
ਜੀ।
ਦੁੱਧ 'ਚ ਸਤਾਸੀ ਪਰਸੈਂਟ ਪਾਣੀ ਹੁੰਦਾ, ਪਸ਼ੂ ਦੇ ਸਰੀਰ 'ਚ, ਸਾਡੇ ਸਰੀਰ 'ਚ ਸੱਤਰ ਪਰਸੈਂਟ ਪਾਣੀ ਹੈ। ਪਸ਼ੂ ਨੂੰ ਡੇਢ ਸੌ ਸਵਾ ਸੌ ਲੀਟਰ ਪਾਣੀ ਚਾਹੀਦਾ ਰੋਜ਼ ਦਾ, ਮਿਲ ਰਿਹਾ ਨਹੀਂ ਮਿਲ ਰਿਹਾ?
ਜੀ।
ਤਿੰਨ ਵਾਰੀ ਪਿਆਉਣਾ ਨਹੀਂ ਮਿਲਣਾ। ਪਾਣੀ ਦੇ ਡਰੰਮ, ਆ ਨੀਲੇ ਡਰੰਮ ਲੈ ਲਓ, ਇੱਕ ਦੇ ਦੋ ਬਣ ਜਾਂਦੇ ਆ ਕੱਟ ਕੇ, ਪਿੱਤਲ ਦੇ ਡਰੰਮ ਲੈ ਲਓ, ਐਲੂਮੀਨੀਅਮ ਦੇ ਡਰੰਮ ਲੈ ਲਓ ਜਿਹੜੇ ਵਿਆਹਾਂ ਬੂਹਾਂ 'ਚ ਪਏ ਹੁੰਦੇ ਟੱਬ।
ਹੂੰ।
ਪਸ਼ੂ ਨੂੰ ਤਾਜ਼ਾ ਖੁੱਲ੍ਹਾ ਪਾਣੀ ਗਰਮੀਆਂ 'ਚ ਠੰਡਾ ਹੋਵੇ, ਸਰਦੀਆਂ 'ਚ ਠੰਡਾ ਨਾ ਹੋਵੇ, ਤਾਜ਼ਾ ਹੋਵੇ।
ਜੀ।
ਚੌਵੀ ਘੰਟੇ ਪੀਣ ਨੂੰ ਚਾਹੀਦਾ, ਚੌਵੀ ਘੰਟੇ ਮਤਲਬ ਰਾਤ ਨੂੰ ਵੀ ਚਾਹੀਦਾ ਦਾਣਾ ਚ।
ਹੂੰ।
ਉਦੋਂ ਬਾਅਦ ਆ ਜਾਂਦਾ, ਦੇਖੋ ਪਹਿਲਾਂ ਹੋ ਗਿਆ ਗੱਲ ਆਪਾਂ ਕੀਤੀ ਹਰੇ ਚਾਰੇ ਦੀ, ਫਿਰ ਪਾਣੀ ਦੀ, ਫਿਰ ਤੂੜੀ ਪਹਿਲੇ ਤਿੰਨ ਮਹੀਨੇ ਸੂਣ ਤੋਂ ਬਾਅਦ ਕਿਲੋ ਤੋਂ ਵੱਧ ਨਹੀਂ ਦੇਣੀ।
ਪਾਣੀ ਦੀ। ਜੀ।
ਬੜੇ ਲੋਕ ਬਹਿਸਦੇ ਰਹਿੰਦੇ ਆ ਜੀ, ਅਸੀਂ ਇਦਾਂ ਕਰਦੇ ਆ, ਅਸੀਂ ਆਹ ਕਰਦੇ ਆ, ਸਾਡੇ ਦਾਦੇ ਪੜਦਾਦੇ। ਮੈਂ ਕਹਿਣਾ ਵੀਰੇ ਹੁਣ ਬਹਿਸ ਵਾਲਾ ਗਿਆ
ਹੂੰ, ਠੀਕ ਹੈ।
ਅਸੀਂ ਤਾਂ ਬਥੇਰੀਆਂ ਤਨਖਾਹਾਂ ਲੈ ਰਹੇ ਹਾਂ, ਤੁਸੀਂ ਜੇ ਨਾ ਸੁਧਰੇ ਤੁਸੀਂ ਮਰ ਜਾਣਾ।
ਜੀ।
ਔਰ ਮੈਂ ਲੋਕਾਂ ਨੂੰ ਦੇਖ ਰਿਹਾ ਕਿਉਂਕਿ ਸਾਡਾ ਸਾਨੂੰ ਫਰਕ ਪੈਂਦਾ ਇਹਦੇ ਨਾਲ, ਨਹੀਂ ਫਰਕ ਪੈਂਦਾ ਤਾਂ ਨਹੀਂ। ਜਿਹਨੂੰ ਤੂੜੀ ਤੂੜੀ ਦਾ ਬਦਲ ਨਹੀਂ, ਤੂੜੀ ਦੀ ਫਾਈਬਰ ਹੈ।
ਤੂੜੀ ਦਾ ਬਦਲ ਕੀ ਹੈ ਫਿਰ?
ਤੂੜੀ ਫਾਈਬਰ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਗੁੱਡ ਫਾਈਬਰ, ਇੱਕ ਹੁੰਦਾ ਬੈਡ ਫਾਈਬਰ।
ਠੀਕ ਹੈ।
ਤੂੜੀ ਗੁੱਡ ਫਾਈਬਰ ਨਹੀਂ ਹੈ। ਤੂੜੀ ਦਾ ਬਦਲ ਕੀ ਹੈ, ਮੈਂ ਆਉਣ ਲੱਗਿਆ ਉੱਤੇ। ਅਸੀਂ ਪਸ਼ੂ ਨੂੰ ਰੇਸ਼ਾ ਕਰਨ ਰੇਸ਼ਾ ਦੇਣਾ ਜੁਗਾਲੀ ਕਰਨ ਵਾਸਤੇ।
ਜੀ।
ਹੁਣ ਪਾਉਣੇ ਆ ਫੀਡ ਤੇ, ਰੇਸ਼ਾ ਚਾਹੀਦਾ ਜੁਗਾਲੀ ਕਰਨ ਵਾਲਾ। ਤੂੜੀ ਦੇ ਵਿੱਚ ਨਾ ਤਾਂ ਪ੍ਰੋਟੀਨ ਹੈ ਨਾ ਊਰਜਾ।
ਹੂੰ।
ਮੈਂ ਤਾਂ ਨਹੀਂ ਕਹਿ ਰਿਹਾ ਨਾ ਪਾਓ, ਕਿਲੋ ਤੋਂ ਵੱਧ ਨਾ ਪਾਓ ਸ਼ੁਰੂ ਚ ਪਹਿਲੇ ਤਿੰਨ ਮਹੀਨੇ ਨਹੀਂ ਲੋੜ ਹੈਗੀ।
ਠੀਕ ਹੈ।
ਬਚਾ ਹੀ ਰਹੇ ਆ ਕੋਈ ਪਸ਼ੂ ਦਾ। ਲੋਕ ਕਹਿੰਦੇ ਜੀ ਢਿੱਡ ਭਰਨਾ, ਮੈਂ ਕਿਹਾ ਢਿੱਡ ਭਰਨ ਦਾ ਮਤਲਬ ਜੋ ਮਰਜ਼ੀ ਖਾਈ ਚੱਲੋ।
ਹੂੰ।
ਜੇ ਤੁਹਾਡੀ ਤਿੰਨ ਕਿਲੋ ਤੂੜੀ ਚੋਂ ਦੋ ਕਿਲੋ ਗੋਹੇ ਚ ਆ ਰਹੀ ਹੈ ਤਾਂ ਮਤਲਬ ਪਸ਼ੂ ਤਾਂ ਇਹੀ ਕਹਿ ਰਿਹਾ ਭਾਈ ਮੈਨੂੰ ਤਾਂ ਕਿਲੋ ਚਾਹੀਦੀ ਹੈ। ਹਾਂ, ਲੋਕ ਕਹਿੰਦੇ ਸੰਨੀ ਕਰ ਦਿਓ ਤੂੜੀ ਦੀ, ਕਰ ਲਓ। ਮੈਂ ਕਿਹਾ ਨਹੀਂ ਬਚਣਾ ਤੁਸੀਂ। ਅਗਲੀ ਗੱਲ ਆਉਣੀ ਫੀਡ ਦੀ, ਅਸਲੀ ਪੰਗਾ ਹੁਣ ਫੀਡ ਦਾ।
ਜੀ।
ਫੀਡ ਦੇ ਸਾਰੇ ਫਾਰਮੂਲੇ ਆਪਾਂ ਇਸ ਕਿਤਾਬ 'ਚ ਪਾਏ ਆ। ਇਹ ਨਾ ਤਾਂ ਵਪਾਰ ਵਾਸਤੇ ਹੈਗੀ, ਜੇ ਵਪਾਰ ਕਰਨਾ ਹੁੰਦਾ ਤਾਂ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਸੀ।
ਜੀ। ਜੀ।
YouTube ਤੇ ਪਾਏ ਆ ਫ੍ਰੀ ਸਾਰਿਆਂ ਵਾਸਤੇ।
ਜੀ।
ਕੱਟੀਆਂ, ਵੱਛੀਆਂ, ਝੋਟੀਆਂ, ਬੈੜੀਆਂ, ਗੱਬਣ, ਦੁੱਧ ਵਾਲੇ, ਡਰਾਈ, ਟ੍ਰਾਂਜੀਸ਼ਨ, ਸਭ ਦੀ ਖੁਰਾਕ ਅੱਡ ਅੱਡ ਹੋਣੀ ਚਾਹੀਦੀ ਹੈ।
ਹੂੰ।
ਇਹਨੂੰ ਫੇਜ ਫੀਡਿੰਗ ਕਹਿੰਦੇ ਆ। ਅੱਜ ਕਰ ਲਓ, ਕਰ ਲਓ, ਕਰ ਲਓ।
ਠੀਕ ਹੈ। ਹੂੰ।
ਖੁਰਾਕ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਵਧੀਆ ਦਾਣਾ, ਕਣਕ, ਮੱਕੀ, ਬਾਜਰਾ, ਜੌਂ ਪਾਉਣਾ ਪੈਣਾ। ਖਲਾਂ ਨੇ ਬੜੇਮਿਆਂ ਦੀ, ਸਰੋਂ ਦੀ, ਸੋਇਆਬੀਨ ਦੀ ਤੀਹ ਪੈਂਤੀ ਚਾਲੀ ਪਰਸੈਂਟ ਮੌਸਮ ਦੇ ਹਿਸਾਬ ਨਾਲ ਪਾਉਣੀ ਪੈਣੀ ਹੈ।
ਹੂੰ।
ਤੁਸੀਂ ਗੱਲ ਕੀਤੀ ਸੀ ਤੂੜੀ ਦੀ।
ਜੀ।
ਪਸ਼ੂ ਦਾ ਦੁੱਧ ਵਿਕਣਾ ਫੈਟ ਦੇ ਰੇਟ ਤੇ।
ਪੰਦਰਾਂ ਵੀਹ ਕਿਲੋ ਛੋਲਿਆਂ ਦਾ ਛਿਲਕਾ, ਚੋਕਰ, ਸੋਇਆਬੀਨ ਦਾ ਛਿਲਕਾ ਪਾਉਣਾ ਪੈਣਾ। ਇਹ ਫਾਈਬਰ ਹੈ, ਗੁੱਡ ਫਾਈਬਰ।
ਠੀਕ ਹੈ।
ਮੈਂ ਹੁਣ ਜਿੱਥੇ ਫੈਟ ਦੀ ਪ੍ਰੋਬਲਮ ਆਉਂਦੀ ਹੈ ਸਰਦੀਆਂ 'ਚ, ਮੈਂ ਲੋਕਾਂ ਨੂੰ ਕੀ ਕਹਿਣਾ, ਭਾਈ ਤੂੜੀ ਕਰੋ ਘੱਟ, ਦੋ ਕਿਲੋ ਤਿੰਨ ਕਿਲੋ ਛਿਲਕਾ ਵਧੀਆ, ਛਿਲਕੇ 'ਚ ਪ੍ਰੋਟੀਨ ਵੀ ਹੈ, ਊਰਜਾ ਵੀ ਹੈ।
ਹੂੰ
ਪਸ਼ੂਆਂ 'ਚ ਜਿਹੜੀ ਊਰਜਾ ਚਾਹੀਦੀ ਹੈ ਨਾ, ਇਹ ਸਮਝਣ ਦੀ ਲੋੜ ਹੈ। ਫਾਈਬਰ ਤੋਂ ਜਿਹੜੀ ਊਰਜਾ ਲੈਣੀ ਹੈ, ਅਸੀਂ ਉਹਨੂੰ ਕਹਿੰਦੇ ਆ N D F, neutral detergent fibre, good quality fibre.
ਹੂੰ
ਜੁਗਾਲੀ ਕਰਨੀ ਉਹਨੇ, ਪਰ ਜੁਗਾਲੀ ਕਰਕੇ ਉਹਨੇ ਵਿੱਚੋਂ ਉਹਨੂੰ ਕੱਢਣਾ ਵੀ ਕੁਛ। ਐਨ ਡੀ ਐਫ ਸਾਡਾ ਵਧਣਾ ਜਿਹੜਾ ਨਾ, ਗੁੱਡ ਕੁਆਲਿਟੀ ਫਾਈਬਰ ਹੈ ਜਿਹੜਾ, ਉਹ ਤੁਹਾਡਾ ਸੋਧੀ ਹੋਈ ਤੂੜੀ 'ਚ ਫਿਰ ਵੀ ਹੋ ਸਕਦਾ, ਇਹ ਤੂੜੀ 'ਚ ਨਹੀਂ ਹੈਗਾ।
ਠੀਕ ਹੈ।
ਤੁਸੀਂ ਛਿਲਕਾ ਕੋਈ ਵੀ, ਹੁਣ ਜੇ ਲੋਕ ਹੁਣ ਦੇਖੋ ਜਿਵੇਂ ਚੋਕਰ ਹੈ, ਚੋਕਰ ਘਰ ਘਰ ਦੀ ਕਣਕ ਹੈ, ਘਰ ਦਾ ਚੋਕਰ ਹੈ, ਕੋਈ ਕਿਲੋ ਡੇਢ ਕਿਲੋ ਚੋਕਰ ਪਾਉਂਗੇ, ਚੋਕਰ 'ਚ ਬੀ ਕੰਪਲੈਕਸ ਬਹੁਤ ਹੁੰਦਾ।
ਹੂੰ
ਬੀ ਕੰਪਲੈਕਸ ਦੇ ਟੀਕੇ ਤਾਂ ਅਸੀਂ ਲਾ ਰਹੇ ਹਾਂ, ਜੇ ਘਰ ਦਾ ਬੀ ਕੰਪਲੈਕਸ ਮਿਲ ਜੇ ਤਾਂ ਕੀ ਮਾੜਾ। ਬੀ ਕੰਪਲੈਕਸ ਸਰੀਰ ਦੇ ਇੱਕ ਪਸ਼ੂ 'ਚ ਅੱਠ ਸੌ ਕਰੋੜ ਤੋਂ ਵੱਧ ਮਿੱਤਰ ਕੀੜੇ ਹੁੰਦੇ ਆ, ਅੱਠ ਸੌ ਕਰੋੜ, ਦੁਨੀਆ ਦੀ ਕੁੱਲ ਆਬਾਦੀ ਤੋਂ ਜ਼ਿਆਦਾ।
ਜੀ।
ਸਾਡੇ ਪੇਟ 'ਚ ਵੀ ਕਰੋੜਾਂ ਦੀ ਗਿਣਤੀ 'ਚ ਮਿੱਤਰ ਕੀੜੇ ਹੁੰਦੇ ਆ, ਬੈਕਟੀਰੀਆ, ਪ੍ਰੋਟੋਜੋਆ, ਫੰਗਾਈ ਜਿਹਨੂੰ ਕਹਿੰਦੇ ਮਿੱਤਰ ਕੀੜੇ।
ਠੀਕ ਹੈ। ਹੂੰ
ਉਹਨਾਂ ਦੀ ਖੁਰਾਕ ਪੂਰੀ ਕਰਨੀ ਹੈ ਗੁੱਡ ਕੁਆਲਿਟੀ ਫਾਈਬਰ ਨੇ। ਚੋਕਰ, ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ, ਇਹ ਦੇਣਾ ਜ਼ਰੂਰੀ ਹੈ।
ਹੂੰ
ਪੰਜ ਸੱਤ ਕਿਲੋ ਗੁੜ ਸ਼ੱਕਰ ਕੁਆਂਟਲ ਫੀਡ 'ਚ ਵਧੀਆ ਕੁਆਲਿਟੀ ਦਾ ਪਾਓ। ਔਰ ਗੁੜ ਪਸ਼ੂ ਦੀ ਨਾ ਸਰਦੀਆਂ 'ਚ ਬੜੀ ਵੱਡੀ ਜ਼ਰੂਰਤ ਹੈ। ਜਿਹੜੇ ਪਸ਼ੂ ਨੂੰ, ਇਹ ਮੈਂ ਬੜੀ ਵਾਰੀ ਕਹਿ ਰਿਹਾ, ਸੂਣ ਤੋਂ ਬਾਅਦ ਤਿੰਨ ਮਹੀਨਿਆਂ 'ਚ ਤੁਸੀਂ ਕੁਆਂਟਲ ਮਤਲਬ ਕਿਲੋ ਰੋਜ਼ ਦਾ ਗੁੜ ਖਵਾਤਾ ਤਿੰਨ ਮਹੀਨੇ, ਸਾਰੀਆਂ ਦਵਾਈਆਂ ਦਾ ਬਦਲਾ।
ਜੀ। ਹੂੰ
ਹੁਣ ਲੋਕ ਕਹਿੰਦੇ ਗਰਮ ਹੁੰਦਾ, ਮੈਂ ਕਿਹਾ ਗਰਮ ਹੀ ਚਾਹੀਦਾ। ਹੁਣ ਗੱਲ ਇਹ ਹੈ ਨਾ, ਜਿਹੜੀਆਂ ਢੋਲੀਆਂ ਕੇਨੀਆਂ ਤੁਸੀਂ ਗੱਲ ਕੀਤੀ ਸੀ, ਮੈਂ ਤਾਂ ਹਰ ਜਗ੍ਹਾ ਤੇ ਕਹਿਣਾ ਜੀ, ਢੋਲੀਆਂ ਕੇਨੀਆਂ ਪੈਸੇ ਦੀ ਬਰਬਾਦੀ ਹੈ, ਪਸ਼ੂ ਦੀ ਸਿਹਤ ਦੀ ਬਰਬਾਦੀ ਹੈ, ਤੁਹਾਡੀ ਜੇਬ ਦੀ ਬਰਬਾਦੀ ਹੈ।
ਠੀਕ ਹੈ।
ਕਿਤਾਬ 'ਚ ਵੀ ਲਿਖਿਆ, ਹਰ ਜਗ੍ਹਾ ਕਹੀਦਾ ਜੀ।
ਹੂੰ
ਪ੍ਰੀਮਿਕਸ ਵਧੀਆ ਕੁਆਲਿਟੀ ਦਾ ਬਣਾਓ ਔਰ ਚਿੱਟਾ ਨਮਕ, ਆਇਓਡਾਈਜ਼ਡ ਨਮਕ ਛੱਡ ਦਿਓ, ਘਰਾਂ 'ਚੋਂ ਕੱਢ ਦਿਓ, ਪਸ਼ੂਆਂ 'ਚੋਂ ਕੱਢ ਦਿਓ। ਕਾਲਾ ਨਮਕ ਵਰਤੋ। ਪਸ਼ੂਆਂ 'ਚ ਪੋਟਾਸ਼ੀਅਮ ਬਹੁਤ ਘਟਦਾ।
ਹੂੰ
ਪੋਟਾਸ਼ੀਅਮ ਘਟਣ ਕਰਕੇ ਪਸ਼ੂ ਮਿੱਟੀ, ਇੱਟਾਂ, ਲੱਕੜ, ਪਾਥੀਆਂ, ਕੱਪੜਿਆਂ ਨੂੰ ਮੂੰਹ ਮਾਰਦੇ ਆ, ਪਾਣੀ ਦੇ ਖੇਲ 'ਚ ਮੂੰਹ ਡੁਬੋ ਕੇ ਉਹ ਖੜੇ ਰਹਿੰਦੇ ਆ, ਜੀਭ ਮਾਰੀ ਜਾਂਦੇ ਆ, ਸੱਪ ਵਾਂਗੂ ਜੀਭ ਹਿਲਦੀ ਹੈ।
ਹੂੰ
ਕਾਲਾ ਨਮਕ ਮੂਹਰੇ ਰੱਖੋ। ਅਸੀਂ ਪਸ਼ੂ ਪਾਲਣ ਵਿਭਾਗ ਵੱਲੋਂ ਯੂਰੋਮਿਨ ਲਿਖ ਜਾਂ ਪਸ਼ੂ ਚਾਟ ਬਣਾਈ ਹੈ, ਤਿੰਨ ਕਿਲੋ ਦੋ ਸੌ ਰੁਪਏ ਦੀ ਹੈ, ਆਪਣੇ ਹਸਪਤਾਲ ਚੋਂ ਲਓ।
ਜੀ।
ਅਸੀਂ ਤਾਂ ਅਸਲੀ ਚੀਜ਼ਾਂ ਤਾਂ ਅਸੀਂ ਛੱਡਤੀਆਂ। ਚਿੱਟੇ ਨਮਕ ਕੀ ਹੁੰਦਾ? ਕੁਝ ਵੀ ਨਹੀਂ ਹੁੰਦਾ। ਆਇਓਡੀਨ ਵੀ ਨਹੀਂ ਮਤਲਬ ਕਿ ਹੁਣ ਤਾਂ ਪੂਰੀ ਮਿਲਦੀ ਪਸ਼ੂ ਨੂੰ ਉਹ ਚੋਂ। ਸੋ ਸਾਡੀ ਖੁਰਾਕ ਨਾ ਅਸੀਂ ਕਹਿ ਰਹੇ ਹਾਂ। ਅੱਛਾ, ਫਿਰ ਇੱਕ ਹੋਰ ਗੱਲ ਰਹਿ ਗਈ, ਤਾਜ਼ੇ ਸੂਏ ਪਸ਼ੂ ਨੂੰ ਕਣਕ, ਗੁੜ, ਲੇਟੀ, ਦਲੀਆ ਦੋ ਤਿੰਨ ਮਹੀਨੇ, ਚਾਰ ਮਹੀਨੇ ਤੇ ਦੋ ਤਿੰਨ ਮਹੀਨੇ ਘੱਟੋ ਘੱਟ ਜਿੰਨੇ ਤੋਂ ਗੱਭਣ ਨਹੀਂ ਹੁੰਦਾ ਦਿਓ।
ਜੀ।
ਉਹ ਚ ਬਫਰ ਪਾ ਲਓ, ਕਾਲਾ ਨਮਕ ਪਾ ਲਓ, ਇਲਾਇਚੀਆਂ, ਜਵੈਣ, ਸੌਂਫ। ਕੋਈ ਮਨਾਹੀ ਥੋੜੀ ਹੈ ਕਿਸੇ ਚੀਜ਼ ਦੀ ਜੀ।
ਹੂੰ
ਮੈਂ ਤਾਂ ਦੇਖੋ ਬਾਜ਼ਾਰ ਦੀ ਕਿਸੇ ਫੀਡ ਦੀ ਨਾ ਤਾਂ ਹਮਾਇਤ ਕੀਤੀ ਹੈ ਜੀ, ਨਾ ਕਰਨੀ ਹੈ।
ਠੀਕ ਹੈ।
ਖੁਰਾਕੀ ਤੱਤ ਸਾਡੇ ਖੁਰਾਕ ਚੋਂ ਪੂਰੇ ਹੋਣੇ।
ਜੀ।
ਅਸੀਂ ਹੁਣ ਦੇਖੋ ਜਿਹੜੇ ਹੁਣ ਲੋਕ ਕਹਿੰਦੇ ਆ ਜੀ ਕਿਸੇ ਵੀ ਕੰਪਨੀ ਦੀ ਜਿਹੜੇ ਆੜ੍ਹਤੀ ਨਾਲ ਆਧਾਰ ਚੱਲਦਾ, ਤੁਸੀਂ ਉਧਾਰੀ ਫੀਡ ਚੱਕ ਲਿਆਂਦੀ, ਹਾਂ
ਹੂੰ ਦੁੱਧ ਹੀ ਚੁੱਕ ਲਿਆਉਂਦਾ, ਆਉਂਦਾ ਹੋਇਆ ਢੋਲਾਂ ਦੇ ਉੱਤੇ ਰੱਖ ਲਿਆਉਂਦਾ।
ਹਨਾ, ਦੁੱਧ ਹੀ ਚੱਕ ਲਿਆ।
ਹੂੰ
ਫਿਰ ਹੁਣ ਜਿਹੜੀ ਚੀਜ਼ ਦਾ ਤੁਹਾਡਾ ਸੱਤਰ ਪਰਸੈਂਟ ਖਰਚਾ ਜੀ, ਤੁਸੀਂ ਆਪ ਹਿਸਾਬ ਲਾਓ ਵੀ ਸੱਤਰ ਪਰਸੈਂਟ ਖਰਚੇ,
ਜੀ।
ਨੱਬੇ ਪਰਸੈਂਟ ਬਿਮਾਰੀਆਂ ਖੁਰਾਕ ਨਾਲ ਜੁੜੀਆਂ ਵੀਆਂ।
ਹੂੰ
ਪਹਿਲੀ ਗੱਲ ਸੱਤਰ ਪਰਸੈਂਟ ਖਰਚਿਆਂ ਤੁਹਾਡਾ ਹਿਸਾਬ ਨਹੀਂ ਹੈਗਾ, ਤੁਹਾਨੂੰ ਪਤਾ ਨਹੀਂ ਫੀਡ 'ਚ ਕੀ ਪਾਇਆ, ਨੱਬੇ ਪਰਸੈਂਟ ਬਿਮਾਰੀਆਂ ਤੁਹਾਡੀਆਂ, ਤੇ ਫਿਰ ਘਾਟਾ ਨਹੀਂ ਪਊ ਜੀ, ਫਿਰ ਚੱਟੀ ਤਾਂ ਹੋ ਹੀ ਗਈ ਜੀ, ਫਿਰ ਕੱਟੀ ਕਿੱਥੋਂ ਹੋਣੀ ਹੈ?
ਜੀ। ਬਿਲਕੁਲ। ਹੂੰ ਹੂੰ
ਹੁਣ ਜੇ ਲੋਕਾਂ ਨੂੰ ਕਹੀਦਾ ਵੀ ਯਾਰ ਤੁਸੀਂ ਪਸ਼ੂ ਨੂੰ ਚਾਰ ਪੰਜ ਕਿਲੋ ਮੰਨ ਲਓ ਫੀਡ ਪਾਉਣੀ ਹੈ, ਦਸ ਲੀਟਰ ਵਾਲੀ ਮੱਝ ਹੈ ਜਾਂ ਪੰਦਰਾਂ ਲੀਟਰ ਵਾਲੀ, ਵੀਹ ਲੀਟਰ ਵਾਲੀ ਗਾਂ ਹੈ, ਉਹਨੂੰ ਸੱਤਰ ਕਿਲੋ ਫੀਡ ਪਾਉਣੀ ਹੈ, ਦੋ ਕਿਲੋ ਮੱਕੀ ਪਾ ਲਓ, ਕਿਲੋ ਕਣਕ ਪਾ ਲਓ, ਕਿਲੋ ਜੇ ਗਰਮੀ 'ਚ ਜੌਂ ਪਾ ਲਓ, ਸਰਦੀ 'ਚ ਬਾਜਰਾ ਪਾ ਲਓ, ਚਾਰ ਕਿਲੋ ਹੋ ਗਿਆ। ਦੋ ਕਿਲੋ ਕਿਲੋ ਡੇਢ ਕਿਲੋ ਬੜੇਵੇਂ ਪਾ ਲਓ, ਬੜੇਵਿਆਂ ਦੀ ਖਲ ਪਾ ਲਓ, ਚਾਹੇ ਸਰੋਂ ਦੀ ਖਲ ਪਾ ਲਓ, ਸੋਇਆਬੀਨ ਦੀ ਖਲ ਪਾ ਲਓ, ਦੋ ਕਿਲੋ ਵਿੱਚ ਉਹਦੇ ਚੋਕਰ ਤੇ ਛਿਲਕਾ ਪਾ ਲਓ, ਅੱਧਾ ਕਿਲੋ ਗੁੜ ਪਾ ਲਓ, ਦੋ ਸੌ ਢਾਈ ਸੌ ਗ੍ਰਾਮ ਵਧੀਆ ਪ੍ਰੀਮਿਕਸ ਘਰੇ ਬਣਾ ਕੇ ਪਾ ਲਓ, YouTube ਤੇ ਫਾਰਮੂਲਾ ਪਾਇਆ, ਕਿਤਾਬ 'ਚ ਪਾਇਆ, ਪੰਜਾਹ ਗ੍ਰਾਮ ਕਾਲਾ ਨਮਕ ਪਾ ਲਓ ਉਹਨੂੰ।
ਹੂੰ ਜੀ। ਹੂੰ
ਤੇ ਮੈਨੂੰ ਦੱਸੋ ਇਹ ਚੋਂ ਕਿਹੜੀ ਚੀਜ਼ ਹੈ ਜਿਹੜੀ ਨੁਕਸਾਨ ਕਰੂ?
ਬਿਲਕੁਲ, ਆਪਣੇ ਹੱਥੀਂ ਆਪਣੀ ਅੱਖੀਂ ਬਣਵਾਓ।
ਅਸੀਂ ਕੀ ਕਰਦੇ ਆਂ, ਪਹਿਲਾਂ ਕਣਕ ਪੈਦਾ ਕਰਦੇ ਆਂ, ਫਿਰ ਉਹਨੂੰ ਵੇਚਦੇ ਆਂ, ਫਿਰ ਮੁੱਲ ਦੀ ਫੀਡ ਲੈ ਕੇ ਆਉਂਦੇ।
ਜੀ।
ਦੂਜਾ ਇੱਕ ਹੋਰ ਗੱਲ ਪਤਾ ਮੈਂ ਤੁਹਾਨੂੰ ਦੱਸਦਾ ਜੀ, ਇਹ ਨਾ ਹੈ ਕੂੜ ਪ੍ਰਚਾਰ ਹੀ। ਦੇਖੋ ਹਰੀ ਕ੍ਰਾਂਤੀ ਤੋਂ ਬਾਅਦ ਸਾਡੇ ਅਨਾਜ 'ਚ ਖੇਤੀਬਾੜੀ ਦਵਾਈਆਂ ਦਾ ਇਸਤੇਮਾਲ ਵਧਿਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ।
ਪਰ ਜਿਹੜੇ ਲੋਕ ਅੱਜ ਇਹ ਕਹਿੰਦੇ ਆ ਨਾ ਵੀ ਜੀ ਸੁੱਕੇ ਅਨਾਜ ਖਾਓ ਤੇ ਕਣਕ ਤੁਹਾਡੀ ਡਾਇਬਟੀਜ਼ ਕਰਦੀ ਹੈ, ਦੇਖੋ ਇਹ ਨਾ ਕਿਤੇ ਨਾ ਕਿਤੇ ਅਸੀਂ ਅਸੀਂ ਮਤਲਬ ਕਿ ਨਾ ਭਾਵੇਂ ਇਹਨੂੰ ਕੋਈ ਵੀ ਕਹਿੰਦਾ ਹੋਵੇ, ਸੁੱਕੇ ਅਨਾਜ ਦੇਖੋ ਜਿਹੜਾ ਹੈਗਾ ਰਾਗੀ ਹੈ, ਓਟਸ ਹੈ, ਮੋਟੇ ਅਨਾਜ ਹੈਗੇ ਜਿਹੜੇ, ਇਹ ਖਾਣੇ ਚਾਹੀਦੇ, ਮੈਂ ਇਸ ਗੱਲ ਦੀ ਹਮਾਇਤ ਕਰਦਾ।
ਹੂੰ ਮੋਟੇ ਅਨਾਜ, ਹਾਂਜੀ।
ਪਰ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਜੀ ਸਾਡੀ ਕਣਕ ਹੁਣ ਇੰਨੀ ਮਾੜੀ ਹੋ ਗਈ ਜਾਂ ਐਮਪੀ ਵਾਲੀ ਇੰਨੀ ਵਧੀਆ ਹੋ ਗਈ, Punjab ਵਾਲੀ 'ਚ ਕੁਛ, ਐਮਪੀ ਵਾਲੇ ਵੀ ਸਾਡੇ ਹੀ ਆ।
ਹੂੰ ਜੀ।
ਅੱਧੇ ਤਾਂ ਜਿਹੜੀ ਐਮਪੀ ਦੀ ਕਣਕ ਵਿਕਦੀ ਆ Punjab 'ਚ, ਉਹ Punjab ਵਾਲੀ ਆ। ਲਾਲੇ ਨੇ ਤੁਹਾਡੇ ਤੋਂ ਖਰੀਦ ਲਈ, ਐਮਪੀ ਦਾ ਲੇਬਲ ਲਾ ਕੇ ਮੇਰੇ ਵਰਗੇ ਨੂੰ ਸੌ ਰੁਪਏ ਚੇਪਤੀ।
ਹੂੰ ਜੀ।
ਸੋ ਇਹ ਗੱਲਾਂ ਨਾ ਬੜਾ ਫਰਕ ਪੈਂਦਾ ਸਾਨੂੰ।
ਬਿਲਕੁਲ, ਇਹਦੇ 'ਚ ਗਲੂਟਨ ਘੱਟ ਹੈ।
ਹਾਂ, ਉਹ ਗਲੂਟਨ ਕੀ ਹੈ ਜੀ, ਜੇ ਗੱਲ ਹੈ ਨਾ ਅਸੀਂ ਚਿਪਸ, ਕੁਰਕੁਰੇ, ਮੈਦਾ ਛੱਡਣਾ ਹੀ ਨਹੀਂ, ਤਾਂ ਉਹ ਗਲੂਟਨ ਤਾਂ ਉਨੀ ਮਾਰ ਨਹੀਂ ਕਰਨੀ ਜਿੰਨੀ ਉਹ ਚ ਕੈਮੀਕਲਾਂ ਨੇ ਮਾਰ ਕਰਨੀ ਹੈ।
ਜੀ।
ਕੈਲਸ਼ੀਅਮ ਪ੍ਰੋਪੀਓਨੇਟ, ਹਲਦੀ ਚ ਸੋਡੀਅਮ ਬੈਂਜੋਏਟ, ਆਟੇ ਸੋਡੀਅਮ ਬੈਂਜੋਏਟ, ਹਲਦੀ ਚ ਪੋਟਾਸ਼ੀਅਮ ਕ੍ਰੋਮੇਟ।
ਹੂੰ ਜੀ।
ਹਨਾ। ਤੇ ਗੱਲ ਇਹ ਹੈ ਵੀ ਦੋਸ਼ ਅਸੀਂ ਕਿਸਾਨ ਨੂੰ ਦੇਣਾ,
ਬਿਲਕੁਲ।
ਹਨਾ, ਜਾਂ ਤਾਂ ਜੀ ਫਾਰਮਾਂ ਨੂੰ, dairy ਫਾਰਮਾਂ ਨੂੰ, ਕਿਸਾਨ ਦੇ ਫਾਰਮਾਂ ਨੂੰ ਪੈਸੇ ਦੇ ਲਓ ਜਾਂ ਫਾਰਮਾ ਕੰਪਨੀਆਂ ਨੂੰ ਦੇ ਲਓ,
ਹੂੰ, ਇਹ ਸੋਚਣਾ ਤੁਹਾਨੂੰ ਪਏਗਾ।
ਇੱਕ ਜਗ੍ਹਾ ਦੇਣੇ ਪੈਣੇ ਆ। ਭੋਜਨ ਤੇ ਖਰਚ ਲਓ, ਦਵਾਈਆਂ ਤੇ ਖਰਚ ਲਓ, ਤੁਹਾਡੀ ਮਰਜ਼ੀ। ਹੁਣ ਭੋਜਨ ਤਾਂ ਸਾਨੂੰ ਲੱਗਦਾ ਜੀ ਮਹਿੰਗਾ, ਦਵਾਈਆਂ ਸਾਨੂੰ ਸਸਤੀਆਂ ਲੱਗਦੀਆਂ।
ਜੀ ਡਾਕਟਰ ਸਾਹਿਬ, ਜਿੱਥੇ ਤੁਸੀਂ ਗੱਲ ਕੀਤੀ ਸੀ ਕਿ ਦੁੱਧ ਦੇਣ ਵਾਲੇ ਤੇ ਬਗੈਰ ਦੁੱਧ ਦੇਣ ਵਾਲੇ ਪਸ਼ੂਆਂ ਦਾ ਅਨੁਪਾਤ ਹੈ ਜਿਹੜਾ, ਇਸ ਦਾ ਸਾਨੂੰ ਰੇਸ਼ੋ ਦਾ ਧਿਆਨ ਰੱਖਣਾ ਪਵੇਗਾ।
ਹਾਂ, ਇਹ ਬੜਾ ਬਹੁਤ ਬਹੁਤ ਜ਼ਰੂਰੀ ਹੈ।
ਇਹਦੇ ਨਾਲ ਜੋੜ ਕੇ ਇੱਕ ਸਵਾਲ ਹੋਰ ਵੀ ਨਿਕਲਦਾ ਹੈ ਕਿ ਨਵਾਂ dairy farm ਜਦੋਂ ਸ਼ੁਰੂ ਕਰਨਾ ਹੈ ਤਾਂ ਉਸ ਸ਼ੈੱਡ ਦੇ ਵਿੱਚ ਕਿੱਡਾ ਸ਼ੈੱਡ ਹੋਵੇ, ਕਿੰਨੇ ਪਸ਼ੂ ਹੋਣੇ ਚਾਹੀਦੇ ਨੇ, ਇਹ ਰੇਸ਼ੋ ਹੈ ਜਿਹੜੀ, ਇਹਦਾ ਬੈਲੈਂਸ ਕਿਵੇਂ ਕਰਨਾ? ਕਿਉਂਕਿ ਕਈ ਵਾਰੀ ਹੁੰਦਾ ਵਾੜਾ ਤੇ ਬਹੁਤ ਵੱਡਾ ਵਲ ਲਿਆ ਹੁੰਦਾ, ਜਾਨਵਰ ਘੱਟ ਹੁੰਦੇ ਨੇ, ਜਾਂ ਵਾੜਾ ਘੱਟ ਹੁੰਦਾ, ਸ਼ੈੱਡ ਘੱਟ ਹੁੰਦਾ, ਤੇ ਵਿੱਚ ਅਸੀਂ ਜਿਹੜੇ ਬਹੁਤ ਜ਼ਿਆਦਾ ਜਾਨਵਰ ਜਿਹੜੇ ਨੇ ਉਹ ਤੂੜ ਦਿੰਦੇ ਆ।
ਨਹੀਂ, ਇਹ 'ਚ ਪਤਾ ਕੀ, ਦੇਖੋ ਇਹ ਬੜਾ ਸਿੰਪਲ ਹੈ ਵੈਸੇ, ਇੰਨਾ ਕੰਪਲਿਕੇਟਡ ਨਹੀਂ ਹੈਗਾ।
ਹੂੰ
ਪਹਿਲੀ ਗੱਲ ਤਾਂ ਇਹ ਮੈਂ ਦੱਸਿਆ ਵੀ ਸੱਠ ਚਾਲੀ ਜਾਂ ਸੱਤਰ ਤੀਹ, ਮਤਲਬ ਕਿ ਦੋ ਤਿਹਾਈ ਪਸ਼ੂ ਤੁਹਾਡੇ ਕੋਲ ਦੁੱਧ ਦੇਣ ਵਾਲੇ ਚਾਹੀਦੇ ਆ। ਸ਼ੁਰੂਆਤੀ ਸਟੇਜ 'ਚ ਇੱਕ ਤਿਹਾਈ ਤੋਂ ਵੱਧ ਦੁੱਧ ਨਾ ਦੇਣ ਵਾਲੇ ਨਹੀਂ ਚਾਹੀਦੇ।
ਜੀ।
ਹਾਂ, ਇੱਕ ਸਮਾਂ ਆਉਂਦਾ ਜਦੋਂ ਚਾਰ ਪੰਜ ਪਸ਼ੂ ਗੱਭਣ ਹੋ ਜਾਂਦੇ ਆ, ਉਹ ਵੱਖਰੀ ਗੱਲ ਹੈ, ਪਰ ਰੈਗੂਲਰਲੀ ਸਾਰਾ ਸਾਲ ਨਹੀਂ ਇਦਾਂ ਚਾਹੀਦਾ।
ਜੀ।
ਪਹਿਲੀ ਗੱਲ। ਹੁਣ ਤੁਸੀਂ ਜਗ੍ਹਾ ਦੀ ਗੱਲ ਕੀਤੀ ਹੈ, ਜਗ੍ਹਾ ਜਿਹੜੀ ਹੈਗੀ ਸਾਡੇ ਕੋਲੇ, ਦੇਖੋ ਅਸੀਂ ਇਹ ਕਹਿੰਦੇ ਆ ਵੀ ਦਸ ਫੁੱਟ ਬਾਈ ਪੰਜ ਫੁੱਟ ਜਗ੍ਹਾ ਇੱਕ ਪਸ਼ੂ ਨੂੰ ਚਾਹੀਦੀ ਹੈ, ਪੰਜ ਫੁੱਟ ਚੌੜਾਈ, ਦਸ ਫੁੱਟ ਲੰਬਾਈ, ਪੰਜਾਹ ਸਕੁਅਰ ਫੀਟ ਹੋ ਗਈ, ਔਰ ਦੁੱਗਣੀ ਜਗ੍ਹਾ ਉਦੋਂ ਖਾਲੀ ਚਾਹੀਦੀ ਹੈ।
ਹੂੰ
ਇਹ ਚ ਨਾ ਜੀ ਕੀ ਹੋ ਗਿਆ, ਇਹ ਇਹਦੇ ਬਾਰੇ ਨਾ ਬਹੁਤ ਲੋਕਾਂ ਨੂੰ ਪ੍ਰੋਬਲਮ ਹੈ ਜਿਹੜੀ ਮੈਂ ਜਦੋਂ ਗੱਲ ਕਹਿਣਾ, ਗੱਦੇ ਜਿਹੇ ਜੇ ਅਸੀਂ ਆਮ ਬੰਦੇ ਲਾ ਰਹੇ ਆ ਨਾ, ਉਹ ਬਿਮਾਰੀ ਦਾ ਘਰ ਹੈ।
ਜੀ।
dairy farming, ਤੁਸੀਂ ਗੱਦਾ ਜਿਹੜਾ ਹੈਗਾ ਨਾ, ਤੁਸੀਂ ਜੇ ਗੱਦੇ ਤੇ ਮੰਨ ਲਓ ਇਦਾਂ ਗੋਡਾ ਰੱਖ ਕੇ ਦੇਖੋ ਗੱਦੇ ਤੇ, ਗੱਦਾ ਸਾਲ ਡੇਢ ਸਾਲ ਪੁਰਾਣਾ, ਉਹ ਗੱਦਾ ਪੱਥਰ ਵਰਗਾ ਹੋ ਗਿਆ ਹੁੰਦਾ।
ਹੂੰ
ਔਰ ਗੱਦਾ ਜੇ ਤਾਂ ਵੈ ਤਾਂ ਗੱਦਿਆਂ ਦੀ ਕੋਈ ਪ੍ਰੈਕਟੀਕਲੀ ਕੋਈ ਬਹੁਤ ਜ਼ਰੂਰਤ ਨਹੀਂ, ਇਹ ਕਮਰਸ਼ੀਅਲ ਉਹ ਹੈ।
ਠੀਕ ਹੈ।
ਤੁਸੀਂ ਕੀ ਹੈ, ਕੱਚਾ ਰੱਖੋ, ਬਹੁਤ ਜਗ੍ਹਾ ਪਸ਼ੂ ਨੂੰ ਖੁੱਲਾ ਰੱਖੋ, ਥੋੜੀ ਜਗ੍ਹਾ ਚੁਆਈ ਵਾਲੀ ਜਗ੍ਹਾ ਪੱਕੀ ਕਰ ਲਓ, ਬਹੁਤ ਜ਼ਿਆਦਾ ਲੋੜ ਨਹੀਂ ਹੈਗੀ।
ਹੂੰ ਹੂੰ
ਸ਼ੈੱਡ ਵੀ ਦੇਖੋ, ਮੈਂ ਤੁਹਾਨੂੰ ਇਹ ਕਹਿ ਰਿਹਾ ਹਾਂ, ਸਬਸਿਡੀਆਂ ਦੇ ਲਾਲਚ 'ਚ ਜਿਹੜੇ ਸ਼ੈੱਡ ਪਾ ਰਹੇ ਹੈ, ਜੇ ਇਹਨਾਂ ਕੋਲੇ ਬਾਪੂ ਦੇ ਜਾਂ ਆਪਦੇ ਘਰ ਦੇ ਪੈਸੇ ਨਹੀਂ ਹੈਗੇ, ਇਹਨਾਂ ਨੇ ਫਸਣਾ।
ਜੀ।
ਮੈਂ ਫਸਦੇ ਦੇਖੇ, ਹਜ਼ਾਰਾਂ ਬੰਦੇ ਦੇਖੇ ਆ। ਸ਼ੈੱਡ ਭਾਵੇਂ ਤੁਸੀਂ ਜੀ, ਸ਼ੈੱਡ 'ਚ ਦੋ ਹੀ ਚੀਜ਼ਾਂ ਹੁੰਦੀਆਂ। ਕੀ ਹੁੰਦਾ ਸ਼ੈੱਡ 'ਚ ਜੀ? ਤੁਹਾਡੇ ਪਸ਼ੂ ਨੂੰ ਗਰਮੀ ਸਰਦੀ ਤੋਂ ਬਚਾਅ ਰਵੇ, ਬਾਰਿਸ਼ ਤੋਂ ਬਚਾਅ ਰਵੇ।
ਹੂੰ
ਤੁਸੀਂ ਜਿੰਨੀ ਦੇਰ ਤੱਕ ਤੁਹਾਨੂੰ ਪੈਸੇ ਵਧੀਆ ਨਹੀਂ ਬਚਣ ਲੱਗਦੇ ਨਾ, ਪੁਰਾਣੀਆਂ ਲੋਹੇ ਦੀਆਂ ਪਾਈਪਾਂ ਲੈ ਲਓ, ਬਾਂਸ ਲੈ ਲਓ, ਸਰਕੜਿਆਂ ਦਾ ਵਧੀਆ ਮਜ਼ਬੂਤ ਤੁਸੀਂ ਸ਼ੈੱਡ ਪਾਇਆ ਜਾ ਸਕਦਾ, ਕੋਈ ਪ੍ਰੋਬਲਮ ਨਹੀਂ, ਸਿਰਫ ਅੱਗ ਲੱਗਣ ਦਾ ਖਤਰਾ ਨਾ ਹੋਵੇ।
ਪਹਿਲਾਂ ਲੋਕੀ ਛੰਨਾ ਢਾਰੇ ਇਸੇ ਤਰੀਕੇ ਨਾਲ ਹੀ ਬਣਾਉਂਦੇ ਹੁੰਦੇ ਸੀ।
ਆ ਹੁਣ ਮੈਂ ਤੁਹਾਨੂੰ ਦੱਸਦਾ, ਸਾਡਾ ਇੱਕ ਨਾ ਗਰੁੱਪ ਹੈ ਜੀ WhatsApp group ਹੈ Punjab dairy farming, ਮੇਰੇ ਮਿੱਤਰ ਨੇ ਉਹ 'ਚ ਸਾਡੇ vetnary ਇੰਸਪੈਕਟਰ ਨੇ ਕੁਲਵੀਰ ਸਿੰਘ ਜੀ, ਮੈਂ ਬੜਾ ਜ਼ਿਕਰ ਕਰਦਾ ਉਹਨਾਂ ਦਾ।
ਜੀ।
ਉਹ ਇੱਕ ਇੱਥੇ ਲੁਧਿਆਣੇ ਇਲਾਕੇ 'ਚ ਕਿਸੇ ਦਰਿਆ ਦੇ ਕਿਨਾਰੇ ਮਤਲਬ ਕਿ ਦੱਸਦੇ ਸੀ, ਇੱਕ ਕਹਾਣੀ ਸੁਣਾਈ ਉਹਨਾਂ ਨੇ। ਉਹ ਕਹਿੰਦੇ ਬਹੁਤੇ ਬੰਦੇ ਨਾ ਆਪਣੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ ਗੁੱਜਰ ਆਬਾਦੀ ਆ ਉੱਥੇ, ਉਹਨਾਂ ਨੇ ਲੋ ਯੀਲਡਰ ਪਸ਼ੂ ਰੱਖੇ ਘੱਟ ਦੁੱਧ ਵਾਲੇ।
ਜੀ। ਜੀ।
ਉਹ ਫੀਡ ਤਾਂ ਪਾਉਂਦੇ ਹੀ ਨਹੀਂ ਹੈਗੇ, ਮਾੜਾ ਮੋਟਾ ਚੋਕਰ ਚੁੱਕਰ ਪਾ ਲੈਂਦੇ ਆ, ਕਣਕ ਨੂੰ ਪਾ ਲੈਂਦੇ ਆ। ਉਹਨਾਂ ਨੇ ਬਸ ਹਰੇ ਚਾਰੇ ਦੇ ਪਸ਼ੂ ਰੱਖੇ ਆ, ਅੱਠ ਦਸ ਲੀਟਰ ਦੁੱਧ ਦਿੰਦੇ ਆ ਪਸ਼ੂ।
ਹੂੰ ਜੀ।
ਇਹ ਦੇਖੋ ਅੱਠ ਦਸ ਲੀਟਰ ਦਾ ਮਤਲਬ ਕੀ ਹੈ ਨਾ, ਜਿਹੜੇ ਸਾਡੇ ਪਸ਼ੂ ਘੱਟ ਦੁੱਧ ਦੇ ਲੈ ਉਹ ਤੇ ਬਿਮਾਰੀਆਂ ਵੀ ਘੱਟ ਨੇ। ਮੈਂ ਇਹ ਨਹੀਂ ਕਹਿੰਦਾ ਘੱਟ ਦੁੱਧ ਦੇ ਨਾ ਰੱਖੋ, ਪਰ ਮੈਂ ਸਿਰਫ ਇਹ ਕਹਿ ਰਿਹਾ ਵੀ ਜਿੰਨਾ ਦੁੱਧ ਲੈ ਰਹੇ ਹੋ
ਹੂੰ
ਉਹਨੂੰ ਉਨੇ ਖਰਚੇ ਦੇ ਵਿੱਚ ਦੇਖੋ ਵੀ ਤੁਹਾਨੂੰ ਬਚ ਰਿਹਾ ਕਿ ਨਹੀਂ ਬਚ ਰਿਹਾ। ਹੁਣ ਦੇਖੋ ਇੱਕ ਤੀਹ ਲੀਟਰ ਵਾਲੀ ਗਾਂ ਜਾਂ ਇੱਕ ਪੰਜਾਹ ਲੀਟਰ ਵਾਲੀ ਗਾਂ, ਹਾਂ ਤੁਹਾਡੀ ਵੱਛੀ ਮਹਿੰਗੀ ਵਿਕ ਜੂ ਵੱਖਰੀ ਗੱਲ ਹੈ, ਪਰ ਤੀਹ ਲੀਟਰ ਵਾਲੀ ਗਾਂ ਜਾਂ ਪੰਜਾਹ ਲੀਟਰ ਵਾਲੀ ਗਾਂ ਬਚਾਉਂਦੀ ਬਰਾਬਰ ਦਾ, ਮੇਰੇ ਨਾਲ ਕੋਈ ਬਹਿ ਕੇ ਹਿਸਾਬ ਕਰ ਲੇ।
ਹੂੰ
ਅੱਛਾ, ਜੇ ਤੁਹਾਡੀ ਪੰਦਰਾਂ ਵੀਹ ਲੀਟਰ ਵਾਲੀ ਮੱਝ ਹੈ ਜਾਂ ਤੀਹ ਲੀਟਰ ਵਾਲੀ ਮੱਝ ਹੈ, ਬਰਾਬਰ ਬਚਾਊਗੀ। ਹਾਂ ਨਸਲ ਵਧੀਆ ਵਿਕ ਜੂ, YouTube ਦੇ ਪ੍ਰਚਾਰ ਨਾਲ ਤੁਹਾਡੀਆਂ ਕੱਟੀਆਂ ਵੱਛੀਆਂ ਵਧੀਆ ਵਿਕ ਜਾਣਗੀਆਂ, ਵੱਖਰੀ ਗੱਲ ਹੈ, ਮੈਨੂੰ ਕਿ ਕੋਈ ਇਤਰਾਜ਼ ਨਹੀਂ ਉਹ 'ਚ, ਪਰ ਇਕਨੋਮਿਕਸ ਉੱਥੇ ਹੀ ਹੈ।
ਜੀ। ਜੀ।
ਸੋ ਸ਼ੈੱਡ ਤੇ ਦਾ ਖਰਚਾ ਜੀ ਦੇਖੋ, ਸ਼ੈੱਡ ਤੇ ਗੱਦੇ ਗੁੱਦੇ ਮੈਂ ਤਾਂ ਲੋਕਾਂ ਨੂੰ ਕਹਿਣਾ ਸਰਦੀਆਂ 'ਚ ਕੱਚਾ ਰੱਖੋ, ਪਰਾਲੀ ਪਾਓ। ਯੂਨੀਵਰਸਿਟੀ ਵੀ ਕਰ ਰਹੀ ਹੈ, ਅਸੀਂ ਵੀ ਕਰ ਰਹੇ ਹਾਂ, ਪਰਾਲੀ ਹਫ਼ਤੇ ਬਾਅਦ ਚੱਕ ਦਿਓ।
ਹੂੰ
ਗੱਦਿਆਂ ਦੇ ਥੱਲੇ ਨਾ ਜੀ, ਪਹਿਲੀ ਗੱਲ ਤਾਂ ਗੱਦਾ ਠੰਡਾ ਬਹੁਤ ਹੁੰਦਾ, ਨੱਬੇ ਪਰਸੈਂਟ ਪਸ਼ੂਆਂ ਦਾ ਨਾ ਟੈਂਪਰੇਚਰ ਸੂਣ ਤੋਂ ਬਾਅਦ ਲੋ ਹੁੰਦਾ, ਜਿਹਦੇ ਕਰਕੇ ਪਸ਼ੂ ਬਿਮਾਰ ਹੁੰਦੇ, ਬਿਮਾਰੀਆਂ ਸ਼ੁਰੂ ਤੋਂ ਉੱਥੋਂ ਹੀ ਹੁੰਦੀ ਹੈ।
ਜੀ।
ਗੱਦੇ ਦੇ ਥੱਲੇ ਬੈਕਟੀਰੀਆ, ਵਾਇਰਸ, ਫੰਗਸ, ਤੁਸੀਂ ਚੱਕ ਕੇ ਤਾਂ ਕਈਆਂ ਨੂੰ ਗੱਦੇ ਲਾ ਰੱਖੇ ਜਿਹੜੇ ਚੂੜੀ ਕੱਸ ਕੇ ਲੱਗੇ ਹੁੰਦੇ। ਮੈਂ ਬਹੁਤ ਫਾਰਮਾਂ ਤੇ ਥਣਾਂ ਦੀ ਬਿਮਾਰੀਆਂ ਦਾ ਹੱਲ ਸਿਰਫ ਗੱਦੇ ਚਕਾ ਕੇ ਉਹਨਾਂ ਦੇ ਥੱਲੋਂ ਸਾੜ ਕੇ ਫਲੇਮ ਕਰਨ ਨਾਲ ਉਹ ਕਰਵਾਏ।
ਹੂੰ
ਖੁਰਾਕੀ ਮਸਲੇ ਦਵਾਈਆਂ ਨਾਲ ਹੱਲ ਹੋ ਨਹੀਂ ਸਕਦੇ, ਬੰਦਿਆਂ 'ਚ ਨਹੀਂ ਹੁੰਦੇ, ਪਸ਼ੂਆਂ 'ਚ ਕਿੱਥੋਂ ਕਰ ਲਾਂਗੇ।
ਜੀ। ਡਾਕਟਰ ਸਾਹਿਬ, ਨਸਲ ਸੁਧਾਰ ਬਾਰੇ ਵੀ ਜ਼ਰੂਰ ਇੱਥੇ ਦੱਸਿਓ, ਕਿਉਂਕਿ ਬਹੁਤ ਵਾਰੀ ਇਹ ਗੱਲ ਹੈ ਜਿਹੜੀ ਇਹ ਆਮ ਹੁੰਦੀ ਹੈ, ਜਿਹੜੇ ਘਰਾਂ ਦੇ ਵਿੱਚ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਪਸ਼ੂ ਰੱਖੇ ਹੁੰਦੇ ਨੇ, ਤਾਂ ਆਮ ਹੀ ਲੋਕਾਂ ਨੂੰ ਸੁਣਿਆ ਜਾਂਦਾ ਹੈ ਇਹ ਗੱਲਾਂ ਕਰਦੇ ਕਿ ਲੱਤ ਮਾਰ ਗਿਆ ਡੰਗਰ, ਡੰਗਰ ਖੁਰਲੀ ਦੇ ਵਿੱਚ ਚੜ੍ਹ ਗਿਆ, ਚੋਣ ਧਾਰਾਂ ਕੱਢਣ ਲੱਗੇ ਤਾਂ ਲੱਤ ਮਾਰੀ, ਬਾਲਟੀ ਕਿਤੇ ਗਈ, ਤਾਂ ਉਹ ਲੋਕੀ ਗੁੱਸੇ ਦੇ ਵਿੱਚ ਆ ਕੇ ਨਾ ਬਹੁਤ ਸਾਰੀਆਂ ਗੱਲਾਂ ਵੀ ਕਰਦੇ ਨੇ ਕਿ ਵੱਗ ਨੇ, ਚੌਣੇ ਨੇ ਬੜਾ ਦੁਖੀ ਕਰ ਲਿਆ। ਤਾਂ ਨਸਲ ਸੁਧਾਰ ਹੈ ਜਿਹੜਾ, ਚੰਗੀਆਂ ਨਸਲਾਂ ਪੈਦਾ ਕਰਨਾ, ਇਹ ਕੀ ਨਸਲ ਖਰੀਦਣ ਤੋਂ ਹੀ ਸ਼ੁਰੂਆਤ ਹੁੰਦੀ ਹੈ ਇਸ ਦੀ, ਜਾਂ ਸਾਡੇ ਕੋਲ ਘਰ ਦੇ ਵਿੱਚ ਜਿਹੜਾ ਜਾਨਵਰ ਹੈ ਕੁਝ ਉਸ ਦੇ ਵਿੱਚ ਕੋਈ ਖਾਸ ਗੁਣ ਹੋਣਗੇ ਜਿਹੜਾ ਕੁਝ ਪੀੜ੍ਹੀਆਂ ਅੱਗੇ ਜਾ ਕੇ ਉਹ ਵੀ ਇੱਕ ਚੰਗੀ ਨਸਲ ਦੀ ਕੱਟੀ ਵੱਛੀ ਦੇ ਸਕਦਾ ਹੈ?
ਨਸਲ ਨਾ ਸਭ ਤੋਂ ਪਹਿਲੀ ਹੈ, ਊੜੇ ਆੜੇ 'ਚ ਊੜਾ ਇਹ।